ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਮੌਤਾਂ ਹੀ ਦੇਖੀਆਂ। ਮੈਂ ਸਾਲ ਦਾ ਸੀ ਤੇ ਮੇਰਾ ਭਰਾ ਮਾਂ ਦੇ ਢਿੱਡ 'ਚ ਜਦੋਂ ਮੇਰੇ ਬਾਪੂ ਦੀ ਮੌਤ ਹੋ ਗਈ। ਦਾਦੀ ਨੂੰ ਅਧਰੰਗ ਸੀ, ਚਾਚੇ ਨੇ ਅੰਗੂਠਾ ਲਗਵਾ ਕੇ ਸਾਰੀ ਜ਼ਮੀਨ ਆਪਣੇ ਨਾਮ ਕਰ ਲਈ। ਨਾਨਾ ਸਾਨੂੰ ਨਾਨਕੇ ਲੈ ਆਇਆ, ਮਾਂ ਨੂੰ ਨੌਕਰੀ ਦਵਾ ਦਿੱਤੀ, ਸਾਨੂੰ ਘਰ ਲੈ ਕੇ ਦੇ ਦਿੱਤਾ। ਬਾਪੂ ਦੇ ਦੁੱਖ ਤੋਂ ਉੱਭਰੇ ਨਹੀਂ ਸੀ ਕਿ ਸਾਨੂੰ ਸਾਂਭਣ ਵਾਲੇ ਨਾਨੇ ਦੀ ਵੀ ਮੌਤ ਹੋ ਗਈ। ਨਾਨੇ ਤੋਂ ਬਾਅਦ ਮਾਮਾ ਸਾਡੀ ਦੇਖਭਾਲ ਕਰਨ ਲੱਗਾ। ਨਾਨੇ ਦੀ ਮੌਤ ਤੋਂ ਥੋੜਾ ਜਿਹਾ ਸੰਭਲੇ ਸੀ ਕਿ ਸਾਡੇ ਮਾਮੇ ਦੀ ਵੀ ਮੌਤ ਹੋ ਗਈ। ਉਦੋਂ ਅਸੀਂ ਬਿਲਕੁਲ ਟੁੱਟ ਗਏ। ਜੋ ਮੇਰੇ ਭਰਾ ਦੀ ਮੌਤ ਹੋ ਗਈ, ਉਸ ਮੌਤ ਨੇ ਸਾਨੂੰ ਝੰਜੋੜ ਕੇ ਰੱਖਤਾ। ਮੈਂ ਤੇ ਮੇਰੀ ਮਾਂ ਅਸੀਂ ਦੋਨੋਂ ਇਕੱਲੇ ਘਰ 'ਚ ਰਹਿ ਗਏ। ਘਰ ਦਾ ਮਾਹੌਲ ਸੁਧਰ ਜੇ, ਕੁਝ ਖੁਸ਼ੀਆਂ ਆਉਣ। ਮਾਂ ਕਹਿੰਦੀ ਤੂੰ ਵਿਆਹ ਕਰਵਾ ਲੈ। ਮੇਰਾ ਵਿਆਹ ਹੋ ਗਿਆ। ਇਹ ਖੁਸ਼ੀਆਂ ਸਾਲ ਕੁ ਚੱਲੀਆਂ, ਫਿਰ ਮੌਤਾਂ ਦਾ ਦੌਰ ਸ਼ੁਰੂ ਹੋ ਗਿਆ। ਘਰ ਵਾਲੀ ਦੀ ਮਾਂ ਦੀ ਡੈਥ ਹੋ ਗਈ, ਘਰ ਵਾਲੀ ਡਿਪਰੈਸ਼ਨ 'ਚ ਚਲੀ ਗਈ। ਥੋੜਾ ਸਮਾਂ ਹੋਇਆ ਤੇ ਜਦੋਂ ਹਾਲਾਤ ਸੁਧਰਨ ਲੱਗੇ, ਘਰ ਵਾਲੀ ਦੇ ਭਰਾ ਦੀ ਡੈਥ ਹੋ ਗਈ। ਘਰ ਵਾਲੀ ਹੁਣ ਪੇਕੇ ਨਹੀਂ ਜਾਂਦੀ, ਉਹਦਾ ਪੇਕਾ ਹੀ ਖਤਮ ਹੋ ਗਿਆ।